ਖੇਤਾਂ ਦੇ ਵਿੱਚ ਅੱਗ ਲੱਗੀ ਹੋਈ ਸੀ, ਉਹਦਾ ਧੂੰਆਂ ਉੱਠਿਆ ਸੀਗਾ ਔਰ ਉਹਦੇ ਕਰਕੇ ਪੂਰਾ ਦਾ ਪੂਰਾ ਪਰਿਵਾਰ ਉੱਜੜ ਗਿਆ, ਪਰਿਵਾਰ ਤਬਾਹ ਹੋ ਗਿਆ। ਹੁਣ ਵੀ ਅ, ਜਿਹੜੇ ਲੋਕ ਨਜ਼ਰ ਆ ਰਹੇ ਆ ਇਸ ਰਾਹ ਦੇ ਉੱਪਰ, ਸੜਕ ਦੇ ਉੱਪਰ ਜਾਂਦੇ ਹੋਏ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਜ਼ਿਆਦਾ ਅ, ਧੂੰਆਂ ਹੈ ਔਰ ਉਸ ਧੂੰਏ ਦੇ ਵਿੱਚੋਂ ਨਿਕਲ ਕੇ ਲੋਕ ਜਾਂਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਦਰਦਨਾਕ ਹਾਦਸਾ ਵਾਪਰਿਆ ਹੈ ਧੂੰਏ ਕਰਕੇ, ਜਿਸ ਦੇ ਕਰਕੇ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ, ਹੱਸਦਾ ਵਸਦਾ ਪਰਿਵਾਰ ਤਬਾਹ ਹੋ ਗਿਆ। ਪਿਓ ਪੁੱਤ ਤੇ ਦਾਦੀ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇੱਕ ਮਾਸੂਮ ਜਿਹਾ ਬੱਚਾ ਸੀ, ਛੋਟਾ ਜਿਹਾ, ਔਰ ਉਸ ਦੀ, ਉਸ ਦੇ ਪਿਤਾ ਦੀ ਤੇ ਉਸ ਦੀ ਦਾਦੀ ਦੀ ਮੌਤ ਹੋ ਗਈ ਹੈ। ਤਿੰਨ ਜਣਿਆਂ ਦੀ ਮੌਤ ਹੋ ਗਈ। ਅੰਮ੍ਰਿਤਸਰ ਦੇ ਅ, ਰਾਜਪੂਤ ਮਹਿਤਾ ਚੌਕ ਨੇੜੇ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲੱਗੀ ਅ, ਹੋਣ ਕਰਕੇ ਧੂੰਆਂ ਬਹੁਤ ਜ਼ਿਆਦਾ ਉੱਠਿਆ ਹੋਇਆ ਸੀ, ਜਿਸ ਕਰਕੇ ਸੜਕ ਹਾਦਸਾ ਹੋ ਗਿਆ। ਜਿਹੜੇ ਲੋਕ ਇਸ ਰਾਹ ਤੋਂ ਗੁਜ਼ਰ ਰਹੇ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਔਰ ਉੱਥੇ ਹੀ ਇੱਕ ਪਰਿਵਾਰ ਵੀ ਗੁਜ਼ਰ ਰਿਹਾ ਸੀ ਮੋਟਰਸਾਈਕਲ ਦੇ ਉੱਪਰ। ਇੱਕ ਛੋਟਾ ਜਿਹਾ ਬੱਚਾ ਸੀ ਵਿਚਾਰਾ ਮਾਸੂਮ ਜਿਹਾ, ਔਰ ਉਸ ਦਾ ਪਿਤਾ ਮੋਟਰਸਾਈਕਲ ਚਲਾ ਰਿਹਾ ਸੀ, ਉਸ ਦੀ ਦਾਦੀ ਪਿੱਛੇ ਬੈਠੀ ਸੀ। ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਉਹਨਾਂ ਦਾ ਆਖਰੀ ਸਫ਼ਰ ਹੋਣਾ ਇਕੱਠਿਆਂ ਦਾ, ਤਾਂ ਆਖਰੀ ਸਫ਼ਰ ਸਾਬਤ ਹੋਇਆ ਇਹ ਧੂੰਏ ਕਰਕੇ, ਖੇਤਾਂ ਦੇ ਵਿੱਚ ਅੱਗ ਲੱਗੀ ਹੋਣ ਕਰਕੇ। ਕਿਉਂਕਿ ਜਦੋਂ ਆਮ ਤੌਰ ਤੇ ਖੇਤਾਂ ਦੇ ਵਿੱਚ ਵਾਢੀ ਹੋ ਜਾਂਦੀ ਹੈ, ਕਣਕਾਂ ਦੀ ਵਾਢੀ ਹੋ ਗਈ ਆ, ਤੂੜੀ ਲੋਕਾਂ ਨੇ ਬਣਾ ਲਈ ਔਰ ਉਸ ਤੋਂ ਬਾਅਦ ਅੱਗ ਲਾ ਦਿੱਤੀ ਜਾਂਦੀ ਹੈ ਖੇਤਾਂ ਦੇ ਵਿੱਚ ਜਦੋਂ, ਤਾਂ ਅ, ਇਸ ਕਰਕੇ ਅ, ਸੜਕ ਦੇ ਸੱਜੇ ਤੇ ਖੱਬੇ ਪਾਸੇ ਦੋਹੇ ਪਾਸੇ ਅੱਗ ਲੱਗੀ ਹੋਈ ਸੀ, ਜਿਸ ਕਰਕੇ ਧੂੰਆਂ ਬਹੁਤ ਜ਼ਿਆਦਾ ਅ, ਸੀ ਅਸਮਾਨ ਦੇ ਵਿੱਚ ਉੱਠਿਆ ਹੋਇਆ ਔਰ ਇਹ ਪਰਿਵਾਰ ਧੂੰਏ ਦੇ ਦੌਰਾਨ ਹੀ ਸੜਕ ਅ, ਦੇ ਉੱਪਰੋਂ ਸਫ਼ਰ ਕਰ ਰਿਹਾ ਸੀ, ਲੰਘ ਰਹੇ ਸੀਗੇ ਇਹ, ਔਰ ਅੱਗਿਓਂ ਦੱਸਿਆ ਜਾ ਰਿਹਾ ਹੈ ਕਿ ਕੋਈ ਅ, ਕੈਂਟਰ ਦੇ ਨਾਲ ਇਹਨਾਂ ਦਾ ਹਾਦਸਾ ਹੋਇਆ। ਤਾਂ ਅ, ਧੂੰਏ ਕਰਕੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ ਔਰ ਮੌਕੇ ਦੇ ਉੱਪਰ ਹੀ ਪਰਿਵਾਰ ਤਬਾਹ ਹੋ ਗਿਆ, ਮੌਕੇ ਦੇ ਉੱਪਰ ਹੀ ਪਰਿਵਾਰ ਦੀ ਮੌਤ ਹੋ ਗਈ ਹੈ। ਤਾਂ ਦੇਖਿਆ ਨਹੀਂ ਜਾ ਰਿਹਾ ਸੀ, ਉਹ ਤਸਵੀਰਾਂ ਜਿਹੜੀਆਂ ਸੀ ਬਹੁਤ ਮੰਦਭਾਗੀਆਂ, ਬਹੁਤ ਹੀ ਭਿਆਨਕ ਤਸਵੀਰਾਂ ਸੀਗੀਆਂ ਜਿਹੜੀਆਂ, ਕਿਉਂਕਿ ਅ, ਅਸੀਂ ਦਿਖਾ ਨਹੀਂ ਸਕਦੇ ਉਹ ਤਸਵੀਰਾਂ, ਇੰਨੀਆਂ ਭਿਆਨਕ ਮੰਜ਼ਰ ਸੀਗਾ ਮੌਤ ਦਾ ਔਰ ਮੌਕੇ ਦੇ ਉੱਪਰ ਹੀ ਅ, ਮੌਤ ਹੋ ਗਈ ਪਰਿਵਾਰਕ ਜੀਆਂ ਦੀ। ਤਿੰਨ ਪਰਿਵਾਰਕ ਮੈਂਬਰ ਜਿਹੜੇ ਵਿਚਾਰੇ ਆਪਣੇ ਘਰੋਂ ਨਿਕਲ ਕੇ ਆਏ ਸੀਗੇ ਔਰ ਉਹ ਇਹਨਾਂ ਨੇ ਅੱਗੇ ਜਾਣਾ ਸੀਗਾ ਦੱਸਿਆ ਜਾ ਰਿਹਾ, ਔਰ ਉੱਥੇ ਰਾਹ ਦੇ ਵਿੱਚ ਧੂੰਆਂ ਹੋਣ ਕਰਕੇ ਬਹੁਤ ਜ਼ਿਆਦਾ ਅ, ਧੂੰਆਂ ਸੀਗਾ ਔਰ ਇਸ ਕਰਕੇ ਛੋਟਾ ਜਿਹਾ ਇੱਕ ਮਾਸੂਮ ਜਿਹਾ ਬੱਚਾ, ਨਿੱਕਾ ਜਿਹਾ ਤੁਸੀਂ ਦੇਖੋਗੇ ਤਾਂ, ਔਰ ਉਸਦੇ ਪਿਤਾ ਨੇ ਅ, ਅ, ਔਰ ਉਨ- ਉਹਨਾਂ ਦੀ ਦਾਦੀ ਸੀ ਬੱਚੇ ਦੀ, ਤਿੰਨ ਜਣਿਆਂ ਦਾ ਅ, ਦੇਹਾਂਤ ਹੋ ਗਿਆ। ਬਹੁਤ ਮੰਦਭਾਗੀ ਘਟਨਾ ਇਹ ਨਿਕਲ ਕੇ ਸਾਹਮਣੇ ਆਈ ਹੈ। ਤਾਂ ਅ, ਤੁਹਾਨੂੰ ਅਪੀਲ ਵੀ ਹੈ, ਹੱਥ ਜੋੜ ਕੇ ਬੇਨਤੀ ਵੀ ਹੈ ਕਿ ਜਦੋਂ ਕਿਤੇ ਅ, ਪਹਿਲੀ ਤਾਂ ਗੱਲ ਅੱਗ ਲਾਉਣ ਤੋਂ ਸਰਕਾਰ ਵਰਜਦੀ ਹੈ, ਦੂਜੀ ਗੱਲ ਇਸ- ਕਿਸਾਨ ਕਹਿੰਦੇ ਕਿ ਸਾਡੇ ਕੋਲੇ ਕੋਈ ਉਪਾਅ ਨਹੀਂ ਹੈ, ਸਾਡੇ ਕੋਲੇ ਕੋਈ ਰਾਹ ਨਹੀਂ ਹੈ। ਤਾਂ ਜੇ ਕੋਈ ਕਿਤੇ ਅੱਗ ਲੱਗੀ ਹੁੰਦੀ ਹੈ, ਕਿਤੇ ਕੋਈ ਇਹੋ ਜਿਹਾ ਧੂੰਆਂ ਅ, ਹੁੰਦਾ ਹੈ, ਤਾਂ ਤੁਸੀਂ ਅ, ਸਬਰ ਕਰ ਲੈਣਾ ਚਾਹੀਦਾ। ਪੰਜ ਚਾਰ ਮਿੰਟ ਤੁਸੀਂ ਰੁਕ ਸਕਦੇ ਹੋ, ਦਸ ਮਿੰਟ ਇੰਤਜ਼ਾਰ ਕਰ ਲਿਆ ਕਰੋ, ਕਿਉਂਕਿ ਅ, ਜਦੋਂ ਧੂੰਏ ਦੇ ਵਿੱਚ ਸਾਹਮਣੇ ਵੀ ਕੋਈ ਰਾਹ ਅ, ਆ ਰਿਹਾ ਹੁੰਦਾ ਤਾਂ ਫਿਰ ਅ, ਉਸ ਵੇਲੇ ਪਤਾ ਨਹੀਂ ਲੱਗਦਾ ਔਰ ਉਦੋਂ ਅ, ਦਰਦਨਾਕ ਹਾਦਸਾ ਹੋ ਜਾਂਦਾ। ਤਾਂ ਇਹ ਇਹ ਵੀ ਦਰਦਨਾਕ ਹਾਦਸਾ ਵਾਪਰਿਆ। ਕੱਲ੍ਹ ਇੱਕ ਹੋਰ ਹਾਦਸਾ ਵਾਪਰਿਆ ਸੀਗਾ ਔਰ ਇਸੇ ਤਰੀਕੇ ਦੇ ਨਾਲ ਅ, ਅੱਗ ਲੱਗੀ ਹੋਈ ਸੀ ਖੇਤਾਂ ਦੇ ਅ, ਵਿੱਚ ਦੋਵੇਂ ਪਾਸੇ ਸੜਕ ਦੇ, ਔਰ ਉੱਥੇ ਹੀ ਅ, ਇੱਕ ਮੁੰਡਾ ਮੋਟਰਸਾਈਕਲ ਤੇ ਕ੍ਰਾਸ ਕਰ ਰਿਹਾ ਸੀਗਾ ਰਸਤਾ ਔਰ ਉਸ ਦੇ ਮੋਟਰਸਾਈਕਲ ਨੂੰ ਅੱਗ ਪੈ ਗਈ, ਤਾਂ ਮੌਕੇ ਤੇ ਹੀ ਉਸ ਨੌਜਵਾਨ ਦੀ ਮੌਤ ਹੋ ਗਈ। ਤਾਂ ਬਹੁਤ ਮੰਦਭਾਗੀ ਖਬਰ, ਦਰਦਨਾਕ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅ, ਹਾਦਸਾ ਹੋ ਗਿਆ। ਖੇਤਾਂ ਦੇ ਵਿੱਚ ਅੱਗ ਲੱਗੀ ਹੋਈ ਸੀ, ਖੇਤਾਂ 'ਚ ਅੱਗ ਲੱਗੀ ਹੋਣ ਕਰਕੇ ਇਹ ਭਿਆਨਕ ਹਾਦਸਾ ਅ, ਵਾਪਰਿਆ ਹੈ ਔਰ ਪੂਰਾ ਦਾ ਪੂਰਾ ਪਰਿਵਾਰ ਹੀ ਤਬਾਹ ਹੋ ਗਿਆ। ਪਿਓ ਪੁੱਤ ਤੇ ਦਾਦੀ ਦੀ ਦਰਦਨਾਕ ਮੌਤ ਹੋ ਗਈ ਹੈ ਇਸ ਸੜਕ ਹਾਦਸੇ ਦੇ ਵਿੱਚ। ਤਾਂ।